ਪਿੰਡ ਮਹਿਲ ਕਲਾਂ ਵਿਖੇ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈਚਾਰੇ ਨੇ ਸਾਂਝੀਵਾਲਤਾ ਦੀ ਇੱਕ ਨਵੀਂ ਮਿਸਾਲ ਕਾਇਮ ਕੀਤੀ। ਈਦ ਦੇ ਮੁਬਾਰਕ ਤਿਉਹਾਰ ਨੂੰ ਮੁੱਖ ਰੱਖਦਿਆਂ ਜਿੱਥੇ ਹਰ ਸਾਲ ਦੀ ਤਰ੍ਹਾਂ ਸੂਬਾ ਪ੍ਰਧਾਨ ਡਾਕਟਰ ਮਿੱਠੂ ਮੁਹੰਮਦ ਜੀ ਨੇ ਮੁਸਲਿਮ ਭਾਈਚਾਰੇ ਦੇ ਰੋਜ਼ੇ ਖੁਲ੍ਹਵਾਏ, ਉੱਥੇ ਹੀ ਵੱਖ-ਵੱਖ ਧਰਮਾਂ ਦੇ ਲੋਕਾਂ ਨੇ ਮੁਸਲਿਮ ਭਰਾਵਾਂ ਨੂੰ ਈਦ ਦੇ ਮੁਬਾਰਕ ਤਿਉਹਾਰ ਦੀ ਵਧਾਈ ਦਿੱਤੀ। ਇਸ ਮੌਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਵੀ ਇਸ ਮਹਾਨ ਕਾਰਜ ਵਿੱਚ ਸ਼ਿਰਕਤ ਕੀਤੀ, ਜਿਨ੍ਹਾਂ ਵਿੱਚ ਕਾਂਗਰਸੀ ਆਗੂ ਕਾਲਾ ਸਿੰਘ ਢਿੱਲੋਂ, ਗੁਰਮੇਲ ਸਿੰਘ ਮੌੜ, ਸ਼੍ਰੋਮਣੀ ਅਕਾਲੀ ਦਲ ਤੋਂ ਕੁਲਵੰਤ ਸਿੰਘ ਟਿੱਬਾ, ਲੋਕ ਭਲਾਈ ਵੈਲਫੇਅਰ ਸੁਸਾਇਟੀ ਤੋਂ ਡਾਕਟਰ ਪਰਮਿੰਦਰ ਸਿੰਘ ਹਮੀਦੀ ਤੋਂ ਇਲਾਵਾ ਹੋਰ ਵੀ ਕਾਫੀ ਨਾਮਵਰ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਾਂਗਰਸੀ ਆਗੂ ਕਾਲਾ ਢਿੱਲੋਂ ਨੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ ਈਦ ਦੀ ਮੁਬਾਰਕਬਾਦ ਦਿੰਦੇ ਹੋਏ ਹੋਰ ਕੀ ਕੁਝ ਕਿਹਾ, ਤੁਸੀਂ ਆਪ ਸੁਣੋ। ਮਹਿਲ ਕਲਾਂ ਤੋਂ ਜਗਜੀਤ ਸਿੰਘ ਕੁਤਬਾ ਦੀ ਖਾਸ ਰਿਪੋਰਟ।
ਅੱਜ ਜਿਹੜਾ ਇਹ ਰੋਜ਼ਾ ਖੁਲ੍ਹਾਉਣ ਦਾ ਰੱਖਿਆ ਸੀ ਪ੍ਰੋਗਰਾਮ, ਪਹਿਲਾਂ ਤਾਂ ਮੈਂ ਰੋਜ਼ੇ ਬਾਰੇ ਕਹੂੰਗਾ ਵੀ ਰੋਜ਼ਾ ਭਾਵੇਂ ਬੋਲਣ 'ਚ ਬਹੁਤ ਛੋਟਾ ਜਿਹਾ ਲਫ਼ਜ਼ ਹੈ, ਪਰ ਇਹ ਇੱਕ ਸਾਧਨਾ ਹੈ, ਇੱਕ ਭਗਤੀ ਹੈ। ਜਿਵੇਂ ਪਹਿਲਾਂ ਵੀ ਬੋਲਿਆ ਸੀ ਵੀ ਜਿਵੇਂ ਕਈ ਬਹੁਤ ਜਿਹੜੇ ਲੋਕ ਹਾਰਡ ਵਰਕ ਕਰਦੇ ਆ, ਉਹ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨੂੰ ਨਿਰਵਿਘਨ ਰੱਖਦੇ ਨੇ। ਅਤੇ ਅੱਜ ਜਿਹੜਾ ਇੱਥੇ ਖੁਲ੍ਹਾਉਣ ਦੇ ਪ੍ਰੋਗਰਾਮ 'ਤੇ ਸਾਰੇ ਭਾਈਚਾਰੇ ਦੇ ਲੋਕ, ਹਿੰਦੂ, ਸਿੱਖ, ਈਸਾਈ, ਮੁਸਲਮ ਸਾਰੇ ਇਕੱਠੇ ਹੋਏ। ਇੱਕ ਸਰਬ ਸਾਂਝੀਵਾਲਤਾ ਦਾ ਸੁਨੇਹਾ ਹੈ ਜੋ ਸਾਡੇ ਗੁਰੂਆਂ ਨੇ ਸਾਨੂੰ ਕਿਹਾ ਵੀ ਹਿੰਦੂ, ਸਿੱਖ, ਈਸਾਈ ਸਾਰੇ ਭਾਈ ਭਾਈ, ਮੁਸਲਮ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ। ਉਹ ਉਹ ਸੁਨੇਹੇ 'ਤੇ, ਉਸ ਫਲਸਫੇ 'ਤੇ ਅਸੀਂ ਅੱਜ ਜਿਹੜਾ ਚੱਲ ਖੜ੍ਹੇ ਹਾਂ ਅਤੇ ਇੱਕ ਭਾਈਚਾਰਕ ਸਾਂਝ ਨੂੰ ਜਿਹੜਾ ਮਜ਼ਬੂਤ ਕਰਨ ਲਈ ਇਹ ਬਹੁਤ ਵਧੀਆ ਉਪਰਾਲਾ। ਜਿਸ ਤਰ੍ਹਾਂ ਦਾ ਅੱਜ ਮਾਹੌਲ ਹੈ, ਰਾਜਨੀਤਿਕ ਮਾਹੌਲ ਵੀ ਕੁਝ ਰਾਜਨੀਤਿਕ ਆਗੂ ਜਾਂ ਕੁਝ ਪਾਰਟੀਆਂ ਅੱਜ ਜਿਹੜਾ ਸਾਨੂੰ ਸਾਡੇ ਲੋਕਾਂ ਨੂੰ ਧਰਮਾਂ ਦੇ ਵਿੱਚ, ਮਜ਼੍ਹਬਾਂ ਦੇ ਵਿੱਚ, ਧਰਮਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਲਈ ਵੀ ਇੱਕ ਇੱਕ ਸੁਨੇਹਾ ਹੈ। ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਬੇਨਤੀ ਕਰੂੰਗਾ ਵੀ ਅਸੀਂ ਜਿਹੜੀ ਇਸ ਭਾਈਚਾਰਕ ਸਾਂਝ ਨੂੰ ਸਾਨੂੰ ਰਲ ਕੇ ਹੋਰ ਮਜ਼ਬੂਤ ਕਰਨਾ ਚਾਹੀਦਾ, ਨਾ ਕਿ ਜਿਹੜੇ ਕੁਝ ਲੋਕਾਂ ਦੇ ਪਿੱਛੇ ਲੱਗ ਕੇ ਸਾਨੂੰ ਇਸ ਜਿਹੜੇ ਭਾਈਚਾਰੇ ਦੇ ਵਿੱਚ ਬਖੇੜੇ ਕਰਨੇ ਖੜ੍ਹੇ ਕਰਨੇ ਚਾਹੀਦੇ ਆ ਜਾਂ ਜਿਹੜਾ ਇਹਦੇ 'ਚ ਪੁਆੜੇ ਪਾਉਣੇ ਚਾਹੀਦੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਹਾਂ ਅੱਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਅਤੇ ਨਿਹਾਇਤ ਰਹਿਮੇ ਵਾਲਾ ਹੈ। ਅੱਜ ਮਹਿਲ ਕਲਾਂ ਜ਼ਿਲ੍ਹਾ ਬਰਨਾਲਾ ਦੇ ਵਿੱਚ ਛੇਵੀਂ ਰੋਜ਼ਾ ਇਫਤਾਰ ਪਾਰਟੀ ਰੱਖੀ ਗਈ ਸੀ, ਜਿਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈਆਂ ਨੇ ਇਹਦੇ ਵਿੱਚ ਆ ਕੇ ਸ਼ਮੂਲੀਅਤ ਕੀਤੀ ਹੈ। ਅਸੀਂ ਮਹਿਲ ਕਲਾਂ ਦੀ ਧਰਤੀ ਤੋਂ ਇੱਕ ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਇੱਕ ਗੁਲਦਸਤੇ ਨੂੰ ਉਸੇ ਤਰ੍ਹਾਂ ਹੀ ਹਰਿਆ ਭਰਿਆ ਰੱਖਣ ਦੀ, ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਦੇ ਵਿੱਚ ਭਾਈ ਭਾਈ, ਜਿਹਦਾ ਸਾਂਝੀਵਾਲਤਾ ਦਾ ਸੁਨੇਹਾ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਨੇ ਦਿੱਤਾ ਹੈ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਣ ਦੀ। ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ, ਸਾਡੇ ਦੇ ਵਿੱਚ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਕਾਲਾ ਢਿੱਲੋਂ ਜੀ ਅਤੇ ਆਪਣੇ ਗੁਰਮੇਲ ਸਿੰਘ ਜੀ ਮੌੜ ਸਾਡੇ ਕੋਲ ਵਿਸ਼ੇਸ਼ ਤੌਰ 'ਤੇ ਪਹੁੰਚੇ ਨੇ। ਮੈਂ ਬਹੁਤ ਸ਼ੁਕਰ ਅਦਾ ਗੁਜ਼ਾਰ ਹਾਂ ਸਾਡੇ ਦੁਕਾਨਦਾਰ ਯੂਨੀਅਨ ਦਾ, ਸਾਡੇ ਪੱਤਰਕਾਰ ਯੂਨੀਅਨ ਦਾ, ਸਾਡੇ ਮੁਸਲਮਾਨ ਭਰਾਵਾਂ ਦਾ ਅਤੇ ਸਾਡੇ ਹਿੰਦੂ ਭਰਾਵਾਂ ਦਾ, ਸਿੱਖ ਭਰਾਵਾਂ ਦਾ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸ਼ੇਰ ਸਿੰਘ ਜੀ ਅਤੇ ਉਹਨਾਂ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਆਏ ਨੇ। ਸਾਰੇ ਮੈਂਬਰਾਂ ਦਾ ਮੈਂ ਨਾਮ ਲਵਾਂ ਤਾਂ ਬੜਾ ਲੰਮੀ ਚੌੜੀ ਲਿਸਟ ਹੋ ਜਾਏਗੀ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਗੁਲਦਸਤੇ ਨੂੰ ਜਿਉਂਦਿਆਂ ਰੱਖਣ ਲਈ ਸਾਡੀ ਹਾਂ ਦੇ ਹਾਂ ਹਾਂ ਦੇ ਹਾਂ ਵਿੱਚ ਹਾਂ ਮਿਲਾਈ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੌਸਲਾ ਦਿੱਤਾ ਕਿ ਇਸੇ ਤਰ੍ਹਾਂ ਹੀ ਇਸੇ ਗੁਲਦਸਤੇ ਨੂੰ ਆਪਾਂ ਹਰਿਆ ਭਰਿਆ ਰੱਖਣ ਲਈ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਦੇ ਵਿੱਚ ਭਾਈ ਭਾਈ ਦਾ ਸੁਨੇਹਾ ਦਿੰਦੇ ਰਹਾਂਗੇ। ਅਤੇ ਉਮੀਦ ਕਰਦੇ ਹਾਂ ਕਿ ਇਸ ਸਾਡੀ ਛੋਟੀ ਜਿਹੀ ਨਿਮਾਣੀ ਕੋਸ਼ਿਸ਼ ਨੂੰ ਤੁਸੀਂ ਆਪੋ ਆਪਣੇ ਚੈਨਲਾਂ ਦੇ ਰਾਹੀਂ ਉਹਨਾਂ ਦੇਸ਼ ਵਿਦੇਸ਼ ਵਿੱਚ ਬੈਠੇ ਸਾਡੇ ਸਰੋਤਿਆਂ ਨੂੰ, ਸਾਡੇ ਪੰਜਾਬੀਆਂ ਤੱਕ ਇਹ ਜਿਹੜੀ ਹੈਗੀ ਹੈ ਈਦ ਦੀਆਂ ਮੁਬਾਰਕਬਾਦ ਅਸੀਂ ਪੇਸ਼ ਕਰਦੇ ਹਾਂ, ਸਾਡੀ ਈਦ ਦੀ ਮੁਬਾਰਕਬਾਦ ਪੇਸ਼ ਉੱਥੇ ਤੱਕ ਪਹੁੰਚਾਉਂਗੇ। ਸਾਰਿਆਂ ਦਾ ਇੱਕ ਵਾਰ ਫਿਰ ਮਹਿਲ ਕਲਾਂ ਦੀ ਧਰਤੀ 'ਤੇ ਆਉਣ 'ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਧੰਨਵਾਦ ਜੀ।
ਤੇ ਡਾਕਟਰ ਸਾਹਿਬ ਬੈਠੇ ਨੇ, ਅਸੀਂ ਜ਼ਿਕਰ ਕਰਦੇ ਸੀ ਕਿ ਬਹੁਤ ਵੱਡੀ ਕੁਰਬਾਨੀ ਹੈ ਤੁਹਾਡੇ ਧਰਤੀ ਦੇ ਤੁਹਾਡੇ ਲਈ।
ਮੁਸਤਫਾ ਸੱਲੱਲਾਹੁ ਤਾਲਾ ਅਲੈਹਿ ਵਸੱਲਮ ਨੇ ਫਰਮਾਇਆ ਕਿ ਤੁਸੀਂ ਉਦੋਂ ਤੱਕ ਪੱਕੇ ਸੱਚੇ ਮੁਸਲਮਾਨ ਨਹੀਂ ਹੋ ਸਕਦੇ ਜਦੋਂ ਤੱਕ ਤੁਸੀਂ ਆਪਣੇ ਪੜੋਸੀ ਦਾ ਖਿਆਲ ਨਹੀਂ ਰੱਖ ਸਕਦੇ।
ਅੱਜ ਦੇ ਰੋਜ਼ੇ ਦੇ ਇਸ ਮੌਕੇ ਮੁਬਾਰਕਬਾਦ ਆਖਦਾ, ਵਧਾਈ ਪੇਸ਼ ਕਰਦਾ, ਕਿਉਂਕਿ ਪੰਜਾਬ ਦੀ ਧਰਤੀ ਹਮੇਸ਼ਾ ਹੀ ਆਪਸੀ ਪਿਆਰ, ਸਤਿਕਾਰ ਤੇ ਸਦਭਾਵਨਾ ਦਾ ਪ੍ਰਤੀਕ ਰਹੀ ਹੈ।
ਚਲੋ, ਮੈਂ ਬੇਨਤੀ ਕਰਾਂਗਾ ਸਾਡੇ ਸਾਰਿਆਂ ਦੇ ਜਾਣੇ ਤੇ ਸਾਡੇ ਸਮਾਜ ਸੇਵੀ ਆਗੂ ਤੁਹਾਡਾ ਸ਼ੇਰ ਸਿੰਘ ਜੀ, ਉਹਨਾਂ ਨੇ ਕੁਝ ਸਮਾਂ ਦੇ ਲਈ ਮੈਂ ਤੁਹਾਡਾ ਸਾਰਿਆਂ ਦਾ।